ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਤੰਗਲੀ ਨਾਲ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਹੋਣਾਂ ਵੱਲੋਂ ਕਿ ਡਰੱਗ ਮਨੀ ਨੂੰ ਲੈ ਕੇ ਜਾਂਚ ਹੋਣੀ ਚਾਹੀਦੀ ਹੈ, ਕਿਹੜੇ ਵਿਧਾਇਕ ਤੇ ਕਿਹੜੇ ਮੰਤਰੀ ਇਸ ਦੇ ਵਿੱਚ ਇਨਵੋਲਵ ਨੇ, ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜੇ ਆਮ ਸੀ ਉਹ ਖਾਸ ਬਣ ਗਏ। ਹਾਈਵੇ ਤੇ ਕੋਠੀਆਂ ਬਣ ਰਹੀਆਂ ਨੇ ਮੰਤਰੀਆਂ ਦੀਆਂ, ਵਿਧਾਇਕਾਂ ਵੱਲੋਂ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ। ਜਿਨ੍ਹਾਂ ਨੂੰ ਸਕੂਟਰੀ ਨਹੀਂ ਜੁੜਦੀ ਸੀ, ਜਿਨ੍ਹਾਂ ਦੇ ਕੋਲ ਮੋਟਰਸਾਈਕਲ ਲੈਣ ਜੋਗੇ ਪੈਸੇ ਨਹੀਂ ਸੀ, ਅੱਜ ਉਹਨਾਂ ਕੋਲ ਐਂਡੈਵਰ ਗੱਡੀਆਂ ਨੇ, ਉਹਨਾਂ ਕੋਲ ਫੋਰਚੂਨਰ ਨੇ, ਉਹਨਾਂ ਨੇ ਬ੍ਰਾਂਡਡ ਮੋਬਾਈਲ ਰੱਖੇ ਹੋਏ ਨੇ, ਯਾਨੀ ਕਿ ਉਹਨਾਂ ਦੇ ਮੋਬਾਈਲ ਵੀ 2, 2.5-2.5 ਲੱਖ ਰੁਪਏ ਦੇ ਨੇ ਅਤੇ ਉਹ ਬਾਹਰ ਦੇ ਦੌਰਿਆਂ ਤੇ ਜਾਂਦੇ ਨੇ, 3 ਤੋਂ 4 ਲੱਖ ਰੁਪਏ ਉੱਥੇ ਖਰਚ ਕਰਕੇ ਆਉਂਦੇ ਨੇ। ਆਖਰਕਾਰ ਇਹ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਕੋਲੋਂ ਪੈਸਾ ਇੰਨਾ ਕਿਵੇਂ ਇਕੱਠਾ ਆ ਗਿਆ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸੁਨੀਲ ਕੁਮਾਰ ਜਾਖੜ ਨੇ ਇਲਜ਼ਾਮ ਲਗਾਏ ਸੀ ਭਦੌੜ ਹਾਈਵੇ ਤੇ ਕੋਠੀ ਨੂੰ ਲੈ ਕੇ, ਜੋ ਲਾਭ ਸਿੰਘ ਉਗੋਕੇ ਦੀ ਦੱਸੀ ਜਾ ਰਹੀ ਹੈ, ਜਿਨ੍ਹਾਂ ਨੇ ਹਰਾਇਆ ਸੀ 111 ਦਿਨ ਰਹੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਲਕਾ ਭਦੌੜ ਤੋਂ। ਜੇ ਗੱਲ ਕਰੀਏ ਹਲਕਾ ਭਦੌੜ ਦੇ ਮੌਜੂਦਾ ਵਿਧਾਇਕ ਲਾਭ ਸਿੰਘ ਉਗੋਕੇ ਦੀ, ਉਹਨਾਂ ਦੀ ਮੰਮੀ ਜਿਹੜੀ ਹੈ ਉਹ ਇੱਕ ਸਕੂਲ ਦੇ ਵਿੱਚ ਝਾੜੂ ਲਾਉਂਦੀ ਸੀ। ਚਲੋ ਕੰਮ ਕੋਈ ਛੋਟਾ ਵੱਡਾ ਮਾੜਾ ਨਹੀਂ ਹੁੰਦਾ, ਕੰਮ ਸਾਰੇ ਸਤਿਕਾਰਯੋਗ ਹੁੰਦੇ ਨੇ। ਮੋਬਾਈਲਾਂ ਦੀ ਦੁਕਾਨ ਤੇ ਕੰਮ ਕਰਦੇ ਸੀ ਲਾਭ ਸਿੰਘ ਉਗੋਕੇ। ਉਸ ਤੋਂ ਬਾਅਦ ਚੋਣ ਲੜੀ ਗਈ। ਚੋਣ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਰਾ ਦਿੱਤਾ, ਲੇਕਿਨ ਹੁਣ ਉਹ ਭਦੌੜ ਦੇ ਹਾਈਵੇ ਤੇ ਕੋਠੀ ਬਣ ਰਹੀ ਹੈ। ਇਸ ਬਾਰੇ ਨਿਸ਼ਾਨੀਆ ਸਵਾਲ ਖੜ੍ਹੇ ਕੀਤੇ ਸੁਨੀਲ ਕੁਮਾਰ ਜਾਖੜ ਨੇ। ਦੂਸਰੇ ਪਾਸੇ ਉਹਨੇ ਇਹ ਲਾਇਆ ਕਿ ਡਰੱਗਸ ਵੀ ਉਹਨਾਂ ਦੇ ਇਲਾਕੇ ਵਿੱਚ ਹੈ, ਦੂਸਰੇ ਪਾਸੇ ਦੜੇ ਸੱਟੇ ਦੀ ਕਮਾਈ ਵੀ ਕੀਤੀ ਜਾ ਰਹੀ ਹੈ ਲਾਭ ਸਿੰਘ ਉਗੋਕੇ ਵੱਲੋਂ, ਜਿਹੜੇ ਹਲਕਾ ਭਦੌੜ ਦੇ ਉਮੀਦਵਾਰ ਨੇ, ਸੌਰੀ, ਵਿਧਾਇਕ ਨੇ। ਲੇਕਿਨ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਸਪਸ਼ਟੀਕਰਨ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਹਾਈਵੇ ਤੇ ਕੋਠੀ ਬਣਦੀ ਪਈ ਹੈ, ਜੇਕਰ ਉਹ ਮੇਰੀ ਹੋਵੇ, ਮੇਰੀ ਜਾਇਦਾਦ ਕਿਸੇ ਵੀ ਸਮੇਂ ਕਿਸੇ ਵੀ ਆਗੂ ਵੱਲੋਂ ਆ ਕੇ ਚੈੱਕ ਕੀਤੀ ਜਾ ਸਕਦੀ ਹੈ, ਚੈੱਕ ਕਰਾਇਆ ਜਾ ਸਕਦਾ ਹੈ। ਈਡੀ ਹੈ, ਸੀਬੀਆਈ ਹੈ, ਵਿਜੀਲੈਂਸ ਹੈ, ਪੰਜਾਬ ਦੇ ਮੁੱਖ ਮੰਤਰੀ ਨੇ, ਭਾਰਤੀ ਜਨਤਾ ਪਾਰਟੀ ਦੇ ਅੰਡਰ ਈਡੀ ਹੈ, ਛਾਪੇਮਾਰੀ ਕਰਵਾ ਕੇ ਮੇਰੀ ਸਾਡੀ ਚਲ ਅਤੇ ਅਚਲ ਜਾਇਦਾਦ ਚੈੱਕ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ, ਮੈਂ ਇਸ ਗੱਲ ਦਾ ਠੋਕ ਕੇ ਜਵਾਬ ਦਿਆਂਗਾ। ਸੁਨੀਲ ਕੁਮਾਰ ਜਾਖੜ ਨੇ ਕਿਹਾ ਕਿ ਉਹ ਕੋਠੀ ਜਿਹੜੀ ਹੈ ਹਾਈਵੇ ਤੇ ਬਣਾ ਰਹੇ ਨੇ, ਕੋਠੀ ਨਹੀਂ ਉਹ ਮਹਿਲ ਹੈ, ਐਂਡੈਵਰ ਗੱਡੀਆਂ ਨੇ, ਫੋਰਚੂਨਰ ਗੱਡੀਆਂ ਨੇ। ਇਸ ਦਾ ਜਵਾਬ ਦਿੱਤਾ ਹੈ। ਜਿਸ ਤਰ੍ਹਾਂ ਬਰਿੰਦਰ ਬਰਜਿੰਦਰ ਕੌਰ ਭਰਾਜ ਦੇ ਕੋਲ ਇੱਕ ਸਕੂਟੀ ਹੁੰਦੀ ਸੀ, ਉਸ ਨੂੰ ਲੈ ਕੇ ਹੁਣ ਬਿਆਨਬਾਜ਼ੀ ਹੋ ਰਹੀ ਹੈ ਕਿ ਜੇਕਰ ਮੇਰੇ ਕੋਲ ਇਸ ਤਰ੍ਹਾਂ ਦੀ ਜਾਇਦਾਦ ਹੈ, ਮੇਰੀ ਜਾਂਚ ਹੋਣੀ ਚਾਹੀਦੀ ਹੈ। ਜਿੱਥੇ ਲੱਗਿਆ ਕਿ ਮੈਨੂੰ ਇਸ ਗੱਲ ਦਾ ਨਿਆਂ ਦੇਣਾ ਚਾਹੀਦਾ ਹੈ, ਜਸਟੀਫਾਈ ਦੇ ਮੈਨੂੰ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਹੈ, ਉਸ ਗੱਲ ਦਾ ਮੈਂ ਕਲੈਰੀਫਿਕੇਸ਼ਨ ਦਿਆਂਗਾ। ਇਹ ਗੱਲ ਕੀਤੀ ਗਈ ਹੈ ਲਾਭ ਸਿੰਘ ਉਗੋਕੇ ਵੱਲੋਂ। ਧੰਨਵਾਦ।